ਸਵੇਰੇ ਮੇਰੀ ਕੁੜੀ ਉੱਥੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਪਿੱਛੇ ਆਣ ਡਈ ਸੀ। ਮੈਂ ਬੱਸ ਵੀ ਨਹੀਂ ਦੇਖੀ, ਉਹ ਮਗਰੋਂ ਆਣ ਡਈ ਸੀ, ਉਦੋਂ ਬੱਸ ਤੇ ਉਹ ਕਹਿੰਦੇ ਵੀ ਤੁਰੀ, ਉਹਦੇ ਮੂਹਰੇ ਮੂਹਰੇ ਤੁਰੀ ਤੇ ਬੱਸ ਗਈ ਹੈ। ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ। ਮੈਂ
ਬੱਸ ਉੱਤੋਂ ਲੰਘ ਗਈ?
ਬੱਸ ਉੱਪਰ ਦੀ ਲੰਘੀ ਹੈ ਜੀ।
ਬੱਸ ਇੱਕ ਬੰਨੇ ਤੇ ਲੰਘੀ ਹੈ, ਇੱਕ ਬੰਨਾ ਸਾਰਾ ਪਾਟਾ ਪਿਆ ਸੀ ਉਹਦਾ।
ਜਿਹੜਾ ਇਹਨਾਂ ਦਾ
ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਇਹ ਵਾਕਿਆ ਹੋਇਆ ਵਾ। ਸਵੇਰੇ ਤਕਰੀਬਨ ਤਕਰੀਬਨ ਕੋਈ 4:30, 4:45 ਦਾ ਸਮਾਂ ਸੀ। ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ 13-14 ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਾਹਾ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਏ ਦੇ ਅਨੁਸਾਰ ਜਿਹੜਾ ਵਾ ਤਕਰੀਬਨ 4:30, 4:45 ਵਜੇ ਜਿਹੜਾ ਵਾ ਉਹ ਇੱਕ ਬੱਸ ਜਿਹਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਔਰ ਇਹ ਬੜੀ ਹੀ ਅਸੀਂ ਸਮਝਦੇ ਹਾਂ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ, ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ, ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ FIR lodge ਕਰ ਦਿੱਤੀ ਹੈ, ਬਟ ਉਹ ਅਣਪਛਾਤਿਆਂ ਤੇ ਹੈ। ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਹਾਂ ਕਿ CCTV ਖੰਗਾਲੋ, ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ। ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ CCTV cameras ਜਿਹੜੇ ਆ ਉਹ ਲਗਾਏ ਗਏ ਆ, ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਏਡੀ ਵੱਡੀ ਵਾਰਦਾਤ ਹੋਈ ਆ, ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਆ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੁ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ। CCTV camera ਇਹਨਾਂ ਦੇ ਚੱਲਦੇ ਨਹੀਂ ਚੱਲਦੇ, ਉੱਥੇ ਲੱਗਾ ਹੋਇਆ ਵਾ। ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ, ਉਹ ਰੁਕਣ ਦੀ ਬਜਾਏ, ਫਸਟ ਏਡ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਨਹੀਂ ਤੁਹਾਡੀ ਮੰਗਾਂ ਪੂਰੀਆਂ ਹੁੰਦੀਆਂ ਤੇ ਕੀ ਕਰੋਗੇ?
ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸਸਕਾਰ ਨਹੀਂ ਕਰਨਾ, ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ। ਹੁਣ ਜਿਹੜਾ ਵਾ ਉਹ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਧਰਨਾ ਲਾਉਣ ਲਈ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ। ਇਨਸਾਫ ਚਾਹੀਦਾ ਵਾ।
ਸਾਨੂੰ ਇਨਸਾਫ ਚਾਹੀਦਾ ਸਰਕਾਰ।
ਹਾਂਜੀ ਸਰ।
ਇਹ ਤੜਕੇ ਦੀ ਗੱਲ ਹੈ ਜੀ, ਕੋਈ 5, 5:30 ਵਜੇ ਐਕਸੀਡੈਂਟ ਦੇ ਉੱਪਰ ਕਿ 108 ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ। ਜੀ। ਉੱਥੇ ਲੜਕੀ ਡਾਕਟਰ ਨੇ ਦੱਸਿਆ ਵੀ ਬਰੌਟ ਡੈਡ ਹੈ ਤੇ ਉਹਦੇ ਸੰਬੰਧੀ ਵਿੱਚ FIR lodge ਕਰ ਦਿੱਤੀ ਹੈ। ਜੀ। ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ। ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿਸ ਵਹੀਕਲ ਨਾਲ ਉਹਦਾ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਸਵੇਰੇ।
ਤੇ ਕੈਮਰੇ ਖੰਗਾਲੇ ਜਾ ਰਹੇ ਨੇ?
ਹਾਂਜੀ, ਹਾਂਜੀ, ਸ਼ੁਰੂ ਕਰਾਂਗੇ ਸਾਰੇ। ਅੱਜ ਉਹਦੀ ਬਾਕੀ ਕਾਰਵਾਈ ਕਰਕੇ ਤੇ FIR lodge ਕਰਤੀ ਹੈ।